ਕਿਹੜੀ ਪਾਰਟੀ ਨੂੰ ਵੀਰੇ ਤੁਸੀਂ ਐਕਟੀ ਸਪੋਰਟ ਕਰ ਰਹੇ ਹੋ?
ਪੂਰੇ ਸਾਡੇ ਬਰਨਾਲੇ ਤੋਂ ਲੈ ਕੇ ਜਿੰਨਾ ਵੀ ਇਹ ਸੰਗਰੂਰ ਨੌ ਦੇ ਨੌ ਹਲਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਸਪੋਰਟ ਕਰ ਰਹੇ ਹਾਂ ਤੇ ਤਨੋਂ ਮਨੋਂ ਧਨੋਂ ਕਰ ਰਹੇ ਹਾਂ।
ਜੀ
ਨਹੀਂ ਚੁਕਾਇਆ ਆਮ ਆਦਮੀ ਪਾਰਟੀ ਵਾਲਿਆਂ ਨੇ, ਭਗਵੰਤ ਮਾਨ ਨੇ ਚੁਕਾਇਆ ਉਹਨੂੰ। ਅੰਮ੍ਰਿਤ ਕਿੰਨਾ ਛਕਾਇਆ, ਅੰਮ੍ਰਿਤਪਾਲ ਨੇ ਕਿੰਨਾ ਅੰਮ੍ਰਿਤ ਛਕਾਇਆ ਯਾਰ। ਸਾਡੇ ਆਪਣੇ ਬਰਨਾਲੇ 'ਚ ਪੂਰੇ ਕਹਿੰਦੇ ਕੌਣ ਦੇ ਮੁੰਡੇ ਜਿਹੜੇ ਕਹਿੰਦੇ ਚਿੱਟਾ ਪੀਂਦੇ ਸਾਡੀ ਨਸ਼ਾ ਦੇ, ਉਹ ਵੀ ਗਾਤਰਾ ਪਾਈ ਫਿਰਦੇ, ਅੱਡੇ 'ਚ ਹੀ ਫਿਰਦੇ ਹੋਣਗੇ।
ਦੀਆਂ ਚੋਣਾਂ ਬਿਲਕੁਲ ਲੱਗ ਕੇ ਆ ਗਈਆਂ, ਕਿਹੜੀ ਪਾਰਟੀ ਕਿੰਨੀ ਤੁਸੀਂ ਝੁਕਾਅ ਜ਼ਿਆਦਾ ਦੇਖ ਰਹੇ ਹੋ?
ਦੇਖੋ ਜੀ, ਅਸੀਂ ਤਾਂ ਕਹਿੰਦੇ ਹਾਂ ਭਗਵੰਤ ਮਾਨ ਨੂੰ ਪੰਜ ਸਾਲ ਤਾਂ ਵੇਖੋ ਨਾ।
ਖੋਲੀਆਂ ਅਜੇ ਸਿੱਧੂ ਮੂਸੇਵਾਲਾ ਸੀ ਬਈ ਆਪਣਾ, ਸਿਕਿਉਰਿਟੀ ਸਾਰੀ ਖੋਲੀ ਉਹਨਾਂ ਤੋਂ।
ਹੂੰ
ਕੀ ਕੀਤਾ ਬਈ ਉਹ ਪਰਮਾਤਮਾ ਦਾ ਪੁੱਤ, ਲਾਰੇ ਲਾ ਕੇ ਮੁੱਕਰ ਗਏ ਬਈ। ਹੁਣ ਦੇਖ।
ਜਿਹੜੇ ਆ ਬਦਲਾਅ ਵਾਲੇ ਆ ਨਵੇਂ ਇਨਕਲਾਬੀ, ਇਹਨਾਂ ਦੇ ਪੱਲੇ ਕੁਛ ਨਹੀਂ।
ਹਾਂ। ਠੀਕ ਹੈ,
ਸ਼ਰੇਆਮ ਸਾਡੇ ਬੱਸ ਸਟੈਂਡ ਦੇ ਵਿੱਚ ਅੱਡੇ ਦੇ ਸਾਹਮਣੇ ਨਸ਼ਾ, ਗੋਲੀਆਂ, ਸਿਗਨੇਚਰ, ਟੀਕੇ ਲਾ ਲਾ ਮਰੀ ਜਾਂਦੇ।
ਜੀ। ਪਤਾ ਜੀ, ਜਿਹੜੇ ਅ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨੇ ਤੁਹਾਨੂੰ ਹਜ਼ਾਰ ਰੁਪਇਆ ਕਿਹਾ ਸੀ, ਉਹ ਆ ਗਿਆ?
ਆਇਆ ਨਹੀਂ ਜੀ।
ਅੱਛਾ, ਤੁਸੀਂ ਵੋਟ ਕਿਹਨੂੰ ਪਾਈ ਸੀ?
ਵੋਟ ਇਸੇ
ਲੋਕ ਸਭਾ ਹਲਕਾ ਸੰਗਰੂਰ ਤੋਂ ਸਭ ਤੋਂ ਹੌਟ ਮੰਨੀ ਜਾਣ ਵਾਲੀ ਸੀਟ ਸੰਗਰੂਰ ਦੀ ਸੀਟ, ਜਿੱਥੇ ਆਮ ਆਦਮੀ ਦਾ ਜਿਸ ਨੂੰ ਗੜ੍ਹ ਮੰਨਿਆ ਜਾਂਦਾ, ਕਿਉਂਕਿ ਆਮ ਆਦਮੀ ਦੇ ਜਿਹੜੇ ਪੈਰ ਸੀ, ਪਾਰਟੀ ਦੇ ਪੈਰ ਸੀ, ਉਹ ਸੰਗਰੂਰ ਜ਼ਿਲ੍ਹੇ 'ਚੋਂ ਲੱਗੇ ਸੀ। ਜਦੋਂ ਸਰਦਾਰ ਭਗਵੰਤ ਸਿੰਘ ਮਾਨ ਦੋ ਵਾਰੀ ਐਮਪੀ ਬਣ ਕੇ ਇਹ ਤੋਂ ਬਾਅਦ ਉਹਨਾਂ ਨੇ ਪਾਰਟੀ ਦੀ ਅੱਜ ਸਰਕਾਰ ਆ। ਹੁਣ ਜਿਵੇਂ ਤੁਹਾਨੂੰ ਪਤਾ ਐਮਪੀ ਦੀਆਂ ਵੋਟਾਂ ਜੋ ਕਿ ਬਹੁਤ ਨਜ਼ਦੀਕ ਹੋ ਚੱਲੀਆਂ ਨੇ, ਤੇ ਉਹਨਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਅੱਜ ਇੱਥੇ ਲੋਕਾਂ ਦੇ ਵਿਚਾਰ ਲੈਣ ਪਹੁੰਚੇ ਹਾਂ ਵੀ ਕਿਹੜੀ ਪਾਰਟੀ ਦਾ ਸਮਰਥਨ ਲੋਕ ਵੱਧ ਕਰਦੇ ਨੇ ਤੇ ਆਮ ਆਦਮੀ ਪਾਰਟੀ ਤੋਂ ਲੋਕ ਕਿੰਨਾ ਕੁ ਖੁਸ਼ ਨੇ। ਤੇ ਆਓ ਚੱਲਦੇ ਹਾਂ ਹੁਣ ਆਪਾਂ ਲੋਕਾਂ ਦੀ ਰਾਏ ਲੈਣ। ਇਸ ਟਾਈਮ ਅਸੀਂ ਬਰਨਾਲੇ ਖੜੇ ਹਾਂ। ਬਰਨਾਲੇ ਸਾਡੇ ਨਾਲ ਕੁਝ ਨੌਜਵਾਨ ਵੀਰ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਤੁ- ਤੁਹਾਡਾ ਕਿਹੜੀ ਪਾਰਟੀ ਨੂੰ ਸਮਰਥਨ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ?
ਪਹਿਲਾਂ ਤਾਂ ਵੀਰੇ ਆਪਣਾ ਨਾਮ ਦੱਸ ਦਿਓ।
ਆਪਣਾ ਨਾਮ ਜਗਸੀਰ ਸਿੱਧੂ ਹੈ ਜੀ, ਬਰਨਾਲੇ ਤੋਂ।
ਠੀਕ ਹੈ, ਤੇ ਕਿਹੜੀ ਪਾਰਟੀ ਨੂੰ ਵੀਰੇ ਤੁਸੀਂ ਐਕਟਿਵ ਸਪੋਰਟ ਕਰ ਰਹੇ ਹੋ?
ਤੇ
ਜਿਵੇਂ ਤੁਹਾਨੂੰ ਪਤਾ ਨਾ ਐਮਪੀ ਦੀਆਂ ਚੋਣਾਂ ਜਮਾ ਸਿਰ ਤੇ ਨੇ।
ਅਸੀਂ ਇਸ ਵਾਰ ਪੂਰੇ ਸਾਡੇ ਬਰਨਾਲੇ ਤੋਂ ਲੈ ਕੇ ਜਿੰਨਾ ਵੀ ਇਹ ਸੰਗਰੂਰ ਨੌ ਦੇ ਨੌ ਹਲਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਸਪੋਰਟ ਕਰ ਰਹੇ ਹਾਂ ਤੇ ਤਨੋਂ ਮਨੋਂ ਧਨੋਂ ਕਰ ਰਹੇ ਹਾਂ।
ਜੀ ਜੀ।
ਹਾਂਜੀ।
ਤੇ ਜਿਵੇਂ ਹੁਣ ਮੌਜੂਦਾ ਸਰਕਾਰ ਹੈ ਜਿਹੜੀ, ਉਹ ਆਮ ਆਦਮੀ ਪਾਰਟੀ ਦੀ ਹੈ ਤੇ ਸੰਗਰੂਰ ਨੂੰ ਆਮ ਆਦਮੀ ਪਾਰਟੀ ਦਾ ਗੜ੍ਹ ਵੀ ਮੰਨਿਆ ਜਾਂਦਾ, ਤੁਸੀਂ ਉਹਨਾਂ ਕਿੰਨੀ ਕਿਉਂ ਨਹੀਂ ਵੀ ਉਹਨਾਂ ਕਿੰਨੀ ਤੁਹਾਡਾ ਝੁਕਾਅ ਕਿਉਂ ਨਹੀਂ ਹੈਗਾ? ਕਿਉਂਕਿ ਸਰਕਾਰ ਨੇ ਕੰਮ ਨਹੀਂ ਕੀਤੇ ਹੈਗੇ।
ਬਾਈ ਜੀ, ਕੰਮ ਤਾਂ ਉਹਨਾਂ ਨੇ ਕਰਨੇ ਕੀ ਆ, ਜਿੰਨਾ ਪਿਛਲੀਆਂ ਪਾਰਟੀ ਨੇ, ਅਕਾਲੀ ਕਾਂਗਰਸ ਨੇ ਸੱਤਰ ਸਾਲਾਂ 'ਚ ਨਹੀਂ ਲੁੱਟਿਆ ਸੀ, ਉਹਨਾਂ ਨੇ ਸੱਤਰ ਦਿਨਾਂ 'ਚ ਨੇਰੀ ਲਿਆਤੀ ਬਾਈ ਲੁੱਟ ਵੀ।
ਠੀਕ ਹੈ।
ਇਹਨਾਂ ਦੇ ਆਪਣੇ ਆ ਇੱਕ ਮਾਣੂ ਕਹਿੰਦੀ ਬੀਬੀ ਆ, ਉਹ ਤੇ ਤੁਸੀਂ ਪਤੀ ਆ ਵੀ ਕੋਠੀ ਦੇ ਇਲਜ਼ਾਮ ਲਾਏ ਆ, ਤੇ ਦੂਜੇ ਇਹਨਾਂ ਦਾ ਵਿਜੇਂਦਰ ਸਿੰਗਲਾ ਗਾ, ਆ ਸਿੰਗਲਾ ਸਾਹਿਬ ਨੇ, ਉਹਨਾਂ ਦੇ ਅਹ, ਭ੍ਰਿਸ਼ਟਾਚਾਰ ਦੇ ਦੋਸ਼ ਨੇ।
ਹੂੰ। ਠੀਕ ਹੈ।
ਹੋਰ ਵੀ ਇਹਨਾਂ ਦੇ ਜਿੰਨੇ ਲੀਡਰ ਆ ਸਾਰੇ ਉਹ ਦਿੱਲੀ ਤੋਂ ਚੱਲਦੇ ਆ ਤੇ ਦਿੱਲੀ ਤੋਂ ਇਹਨਾਂ ਦੀ ਕਮਾਨ ਆ ਸਾਰੀ ਆਉਂਦੀ ਆ।
ਜੀ।
ਸੋ ਮਾਨ ਸਾਹਿਬ ਇੱਕ ਆਪਣੇ ਸਟੈਂਡ ਤੇ ਚਾਲੀ ਸਾਲਾਂ ਤੋਂ ਇੱਕ ਹੀ ਜਗ੍ਹਾ ਖੜੇ ਆ। ਸੋ ਉਹਨਾਂ ਨੇ ਆਪਣੇ ਸਿੱਖੀ ਦੇ ਲਈ, ਆਪਣੇ ਸਿਧਾਂਤਾਂ ਦੇ ਲਈ ਬਹੁਤ ਵੱਡੀਆਂ ਕੁਰਬਾਨੀਆਂ, ਬਹੁਤ ਵੱਡੀ ਦੇਣ ਆ ਉਹਨਾਂ ਦੀ ਪੰਜਾਬ ਦੇ ਲਈ।
ਵੀ ਜੀ ਇਸ ਵਾਰ ਜਿਹੜੀ ਨੌਜਵਾਨੀ ਦੇਖੀ ਆਪਾਂ, ਉਹ ਜ਼ਿਆਦਾਤਰ ਸਰਦਾਰ ਸਿਮਰਨਜੀਤ ਸਿੰਘ ਮਾਨ ਕਿੰਨੀ ਆ?
ਬਿਲਕੁਲ ਵੀਰ, ਕੋਈ ਸ਼ੱਕ ਵਾਲੀ ਗੱਲ ਨਹੀਂ, ਇਹਦੇ ਚ ਪੂਰਾ ਯੂਥ ਆ ਜਿਹੜਾ ਉਹ ਸਿਮਰਨਜੀਤ ਸਿੰਘ ਮਾਨ ਦੇ ਨਾਲ ਖੜਾ ਗਾ, ਮੋਢੇ ਨਾਲ ਮੋਢਾ ਲਾ ਕੇ।
ਜੀ। ਜੀ, ਕਿਵੇਂ ਲੱਗਦੇ ਹੋ ਵੀ ਹਜੇ ਤੱਕ ਕਿਹੜੀ ਸਥਿਤੀ ਦੇ ਨੇ ਮਾਨ ਸਾਹਿਬ, ਵੀ ਵੱਡੀ ਲੀਡ ਨਾਲ ਜਿੱਤ ਸਕਦੇ ਨੇ?
ਵੀਰ, ਵੱਡੀ ਰੀਡ ਨਾਲ ਜਿੱਤ
ਵੋਟ ਪਾਉਂਗੇ?
ਵੋਟ ਹੀ ਇਸ ਤਾਂ ਮਾਨ ਨੂੰ ਪਾਵਾਂਗੇ।
ਕਿਹੜੇ ਮਾਨ ਨੂੰ ਜੀ?
ਸਿਮਰਨਜੀਤ ਮਾਨ ਨੂੰ।
ਅੱਛਾ, ਹੋਰ ਕਿਸੇ ਪਾਰਟੀ ਨੂੰ ਨਹੀਂ ਵੋਟ ਪਾਉਣੀ?
ਬਹੁਤ ਦੇਖ ਲਈਆਂ।
ਅੱਛਾ ਜੀ, ਕਿਉਂ ਪਾਉਂਗੇ ਮਾਨ ਨੂੰ?
ਕਿਉਂਕਿ ਇਹਨਾਂ ਦਾ ਕੋਈ ਆਈਡੀ ਨਹੀਂ ਹੈ।
ਅੱਛਾ ਜੀ।
ਕੋਈ ਵਿਚਾਰ ਨਹੀਂ, ਕੋਈ ਧਾਰਾ ਨਹੀਂ, ਕੋਈ ਇਹਨਾਂ ਦੀ ਕੁਛ ਨਹੀਂ ਹੈ।
ਹੂੰ
ਇਹ ਸਿਰਫ ਆਪ ਹਵਾ ਕਰਕੇ ਵੋਟ ਲੈ ਗਏ।
ਹੂੰ ਠੀਕ ਹੈ।
ਨਹੀਂ, ਨੋ ਪ੍ਰੋਬਲਮ।
ਆ ਨਵੀਂ ਸਰਕਾਰ ਨੂੰ ਮਤਲਬ ਕਿ ਪਾਉਂਦੇ ਨਹੀਂ ਵੋਟ?
ਬਿਲਕੁਲ।
ਪੱਕੇ ਮਾਨ ਸਾਹਿਬ? ਸਤਿ ਸ਼੍ਰੀ ਅਕਾਲ ਵੀਰੇ, ਕੀ ਲੱਗਦਾ ਕਿੱਧਰ ਵੋਟਾਂ ਆ ਰਹੀਆਂ ਨੇ, ਕਿੱਧਰ ਆ ਝੁਕਾਓ ਫਿਰ ਆਪਣਾ?
ਕੁਛ ਤਾਂ ਵੀਰੇ ਹਜੇ ਬਈ ਵਿੱਚ ਵਿਚਾਲਾ ਵੀਰੇ, ਹਜੇ ਕੋਈ ਉਹ ਨਹੀਂ ਹੈਗਾ।
ਅੱਛਾ, ਵੀ ਪਾਰਟੀ ਹਵਾ ਕਿਹੜੀ ਪਾਰਟੀ ਦੀ ਵੱਧ ਲੱਗ ਰਹੀ ਹੈ?
ਯਾਨੀ ਕਿ ਪਾਰਟੀ ਇਹ ਤਿੰਨਾਂ ਦੀ ਹਵਾ ਹੈਗੀ ਆ, ਝਾੜੂ ਦੀ ਤੇ ਕਾਂਗਰਸ ਦੀ ਤੇ ਸਿਮਰਨਜੀਤ ਮਾਨ ਦੀ।
ਕਿਹੜੇ ਕਿਹੜੇ ਪਾਰਟੀਆਂ ਦੀ? ਹਾਂ ਹਾਂ ਅੱਛਾ,
ਹਾਂ, ਤਿੰਨਾਂ ਦੀ।
ਨਹੀਂ ਤੁ ਤੁਹਾ- ਤੁਹਾਡਾ ਵੀ ਕੋਈ ਆਈਡੀਆ ਮਨ ਜਾਂ ਬਣਾਇਆ ਹੋਊਗਾ ਵੀ ਅਸੀਂ ਕਿੱਧਰ ਵੋਟ ਪਾਉਣੀ ਆ?
ਅਸੀਂ ਸ- ਕੁਛ ਮਾਨ ਦਾ ਵੀਰੇ ਹੈਗਾ, ਕੁਛ ਤਾਂ ਸਿਮਰਨਜੀਤ ਮਾਨ ਨੂੰ, ਕੁਛ ਝਾੜੂ ਨੂੰ।
ਜੀ।
ਹਾਂਜੀ
ਨਹੀਂ, ਝਾੜੂ ਨੂੰ ਵੋਟ ਪਾ ਰਹੇ ਹੋ, ਕਿਹੜੇ ਆਧਾਰ ਤੇ ਵੋਟ ਪਾ ਰਹੇ ਹੋ ਤੁਸੀਂ ਝਾੜੂ ਨੂੰ?
ਹਾਂਜੀ। ਕੁਛ ਤਾਂ ਵੀਰੇ ਬਹੁਤ, ਉਹਨੂੰ ਦੋ ਸਾਲ ਹੋਇਆ ਹਜੇ ਕੰਮ ਕਰਦਿਆਂ ਨੂੰ, ਠੀਕ ਆ ਨਾ?
ਜੀ ਜੀ, ਵੀ ਆਸ ਆ ਤੁਹਾਨੂੰ।
ਕੁਛ ਤਿੰਨ ਸਾਲ ਪਏ ਆ ਬਾਕੀ। ਕੁਛ ਕੰਮ ਤਾਂ ਹਾਂ, ਕੁਛ ਕੰਮ ਤਾਂ ਉਹਨਾਂ ਨੇ ਕਰੇ ਵੀ ਆ।
ਜੀ
ਕੁਛ ਹੁਣ ਵੀਰੇ ਗਲਤ ਤਾਂ ਹੋਈ ਜਾਂਦੇ, ਦੂਜੀਆਂ ਸਰਕਾਰਾਂ ਨੇ ਵੀ ਤਾਂ ਕਰੇ ਹੀ ਆ ਨਾ।
ਜੀ। ਚਲੋ, ਆਮ ਜਿਹੜੀ ਆਮ ਆਦਮੀ ਸਰਕਾਰ ਆ, ਇਹ ਆਮ ਬੰਦਿਆਂ ਦੀ ਸਰਕਾਰ ਆ, ਇਹਨਾਂ ਲਈ ਕੈਂਡੀਡੇਟ ਕਿਉਂ ਨਹੀਂ ਮਿਲਿਆ ਵੀਰੇ ਇਹਨਾਂ ਨੂੰ?
ਹਾਂ ਹਾਂ। ਕੈਂਡੀ ਕੈਂਡੀਡੇਟ ਵੀਰੇ ਮੈਂ- ਦੇਖ ਆਪ ਸਮੇਂ ਉਹ ਤਾਂ ਵੀਰੇ ਹੁਣ ਰੁਝੇਵੇਂ ਬਣੇ ਵੇ, ਆਪ ਸਮੇਂ ਆਪ ਸਮੇਂ ਪਾੜ ਪਾੜ ਜਾਈ ਜਾਂਦੇ ਆ। ਇਹ ਇਹਦਾ ਸਾ- ਹਰੇਕ ਦਾ ਹੀ ਕੰਮ ਆ ਵੀਰੇ।
ਹਾਂ, ਨਹੀਂ, ਇਹਨਾਂ ਨੇ ਇੱਕ ਐਮਐਲਏ ਨੂੰ ਐਮਪੀ ਦੀ ਚੋਣ ਲੜਾਈ ਆ, ਇਹਨਾਂ ਲਈ ਕੈਂਡੀਡੇਟ ਹੀ ਖਤਮ ਹੋ ਗਏ ਸੀ।
ਹਾਂਜੀ। ਉਹ ਤਾਂ ਵੀਰੇ ਹੁਣ ਇਹਨਾਂ ਦੀ ਆਪ ਸਮੇਂ ਉਹ ਹੁੰਦੀ ਆ, ਠੀਕ ਆ ਨਾ? ਉਹਦਾ ਆਪਾਂ ਇਹਨਾਂ ਉਹਦਾ ਉਹਨਾਂ ਇਹਨਾਂ ਬਾਰੇ ਕੁਝ ਕਹਿ ਨਹੀਂ ਸਕਦੇ
ਇੱਕ
ਇਹਨਾਂ ਦਾ ਕੈਂਡੀਡੇਟ ਹੈ ਹੀ ਨਹੀਂ
ਆਪਾਂ, ਠੀਕ ਆ ਨਾ?
ਜੀ
ਕੋਈ।
ਠੀਕ ਆ ਨਾ? ਕੈ- ਕੈਂਡੀਡੇਟ ਹੈ ਹੈ ਤਾਂ ਹੈਗੇ ਆ, ਪਰ ਮੀਤ ਹੇਅਰ ਨੂੰ ਇਹਨਾਂ ਨੇ ਉਹ ਕੀਤਾਗਾ।
ਹੂੰ ਜੀ
ਮੀਤ ਹੇਅਰ ਨੂੰ ਇਹਨਾਂ ਨੇ ਪਹਿਲਾਂ ਹੀ ਕਹਿਤਾ ਸੀ ਵੀ ਅਸੀਂ ਤੁਹਾਨੂੰ ਹੀ ਉਠਾਉਣਾ ਗਾ।
ਜੀ।
ਹਾਂਜੀ।
ਫਿਰ ਦੁਬਾਰੇ ਵੋਟਾਂ ਪਾਉਣ ਲਈ ਸੰਗਰੂਰ ਦੇ ਲੋਕ, ਬਰਨਾਲੇ ਦੇ ਲੋਕ ਤਿਆਰ ਰਹਿਣ ਫਿਰ ਜੇ ਮੀਤ ਹੇਅਰ ਜਿੱਤਦਾ,
ਉਹ ਤਾਂ ਵੀਰੇ ਹੁਣ ਉਹ ਦੇਖਣਾ ਸੀ ਉਹਨਾਂ ਨੇ ਨਾ।
ਕਿਉਂਕਿ ਐਮਐਲਏ ਦੀਆਂ ਦੁਬਾਰੇ ਵੋਟਾਂ ਪੈਣਗੀਆਂ ਫਿਰ।
ਹਾਂਜੀ, ਉਹ ਤਾਂ ਪੈਣੀ ਹੀ ਪੈਣੀ ਆ।
ਫਿਰ ਆਪਾਂ ਨੂੰ ਇਹਨਾਂ ਨੇ ਇਹੀ ਕੰਮਾਂ 'ਚ ਉਲਝਾਈ ਰੱਖਣਾ, ਕਦੇ ਐਮਪੀ ਦੀਆਂ ਵੋਟਾਂ ਪਾ ਲਓ, ਕਦੇ ਐਮਪੀ ਦੀਆਂ ਐਮਐਲਏ ਦੀਆਂ ਵੋਟਾਂ ਪਾ ਲਓ।
ਰੌਲਾ ਤਾਂ ਉਹੀ ਹੈ ਜੀ।
ਪਹਿਲਾਂ ਮਾਨ ਨੇ ਐਮਪੀ ਬਣ ਗਿਆ,
ਉਹ ਤਾਂ।
ਹਾਂ
ਉਹ ਫਿਰ ਆ ਗਿਆ ਇੱਧਰ ਵੀ ਮੈਂ ਧੂਰੀ ਤੋਂ ਐਮਐਲਏ ਬਣ ਜਾ, ਐਮਐਲਏ ਬਣ ਕੇ ਮੁੱਖ ਮੰਤਰੀ ਬਣ ਗਿਆ।
ਹਾਂ ਹੂੰ ਹੂੰ
ਹੁਣ ਇਹ ਕਹਿੰਦਾ ਵੀ ਮੈਂ ਐਮਪੀ ਦੇ ਉੱਥੇ ਚੀਫ ਮਿਨਿਸਟਰ ਬਣ ਜਾ।
ਹਾਂ।
ਬਿਲਕੁਲ ਗਲਤ।
ਤੇ ਸਾਡੇ ਨਾਲ ਕੁਛ ਇੱਥੇ ਕੰਡਕਟਰ ਵੀਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਜਿਵੇਂ ਸੰਗਰੂਰ ਤੋਂ ਐਮਪੀ ਦੀਆਂ ਚੋਣਾਂ ਬਿਲਕੁਲ ਲਾਗੇ ਆ ਗਈਆਂ, ਕਿਹੜੀ ਪਾਰਟੀ ਕੰਨੀ ਤੁਸੀਂ ਝੁਕਾਅ ਜ਼ਿਆਦਾ ਦੇਖ ਰਹੇ ਹੋ?
ਦੇਖੋ ਜੀ, ਅਸੀਂ ਤਾਂ ਕਹਿੰਦੇ ਹਾਂ ਭਗਵੰਤ ਮਾਨ ਨੂੰ ਪੰਜ ਸਾਲ ਤਾਂ ਵੇਖੋ ਨਾ, ਪੰਜ ਸਾਲ ਤਾਂ ਦੇਖਣ ਦਾ ਹੱਕ ਹੀ ਬਣਦਾ ਯਾਰ।
ਜੀ ਜੀ।
ਪੰਜ ਸਾਲ 'ਚ ਇਹਨੇ ਨਾ ਕੁਛ ਕਰਿਆ ਤਾਂ ਫਿਰ ਆਪਾਂ ਬਦਲ ਸਕਦੇ ਹਾਂ।
ਨਹੀਂ ਬਾਈ, ਲੋਕ ਕਹਿ ਰਹੇ ਨੇ ਵੀ ਇਹਨਾਂ ਨੇ ਤਾਂ ਢਾਈ ਸਾਲ 'ਚ ਹੀ ਚੀਕਾਂ ਕਢਾਤੀਆਂ।
ਉਹਦਾ ਮਾਰੀ ਦੇ ਵਿੱਚ ਚੀਕਾਂ ਕਾਹਦੀਆਂ ਘਟਾਤੀਆਂ? ਪਹਿਲਾਂ ਵਾਲੀਆਂ ਸਰਕਾਰਾਂ ਨੇ ਕੀ ਕਰਿਆ?
ਜੀ ਨਹੀਂ, ਨਸ਼ਾ ਕਹਿੰਦੇ ਸੀ ਇਹ ਤਾਂ, ਅਸੀਂ ਕਹਿੰਦੇ ਨਸ਼ਾ ਬੰਦ ਕਰਾਵਾਂਗੇ।
ਨਸ਼ਾ ਚਲੋ ਹੱਕ ਇਹਨਾਂ ਦੇ, ਗਲਤ ਗੱਲ ਆ ਵੀ ਹੱਦ ਨਸ਼ੇ ਤੇ ਕਿਉਂ ਨਹੀਂ ਕਾਬੂ ਪਾਇਆ ਗਿਆ, ਪਰ ਨਸ਼ਾ ਆਇਆ
ਜੀ
ਨਸ਼ਾ ਲੈ ਕੇ ਕੌਣ ਆਇਆ?
ਜੀ
ਆਇਆ ਕੌਣ ਆ? ਪਹਿਲਾਂ ਤੋਂ ਹੀ ਨਸ਼ਾ ਆਇਆ ਸੀ। ਵੈਸੇ ਇਹਨਾਂ ਦਾ ਹੱਕ ਬਣਦਾ ਵੀ ਵੱਧ ਤੋਂ ਵੱਧ ਨਸ਼ੇ ਵਾਲੇ ਧਿਆਨ ਦੇਣ।
ਜੀ। ਸਭ ਤੋਂ ਜਿਹੜਾ ਇਹਨਾਂ ਦਾ ਅ, ਆਮ ਆਦਮੀ ਪਾਰਟੀ ਦਾ ਏਮ ਸੀ ਵੀ ਅਸੀਂ ਉਹ ਦੋ ਦਿਨਾਂ 'ਚ ਜਿਹੜੀ ਬੇਅਦਬੀ ਹੋਈ ਆ ਉਹਦਾ ਇਨਸਾਫ ਲਵਾਂਗੇ, ਉਹ ਇਹਨਾਂ ਤੋਂ ਹਾਲੇ ਤੱਕ ਉਹ ਵੀ ਨਹੀਂ ਹੋਇਆ।
ਤੇ ਦੂਸਰਾ ਹਾਂ, ਉਹਦਾ ਇਨਸਾਫ ਹੀ
ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਤਾਂ ਦੇਖੋ ਹੁਣ ਪ੍ਰੋਸੀਜਰ ਚੱਲੀ ਜਾਂਦਾ ਹੈਗਾ ਵੀਰੇ ਉਹਦਾ।
ਜੀ ਨਹੀਂ, ਕਿਤੇ ਨਾ ਕਿਤੇ ਤਾਂ ਤੁਸੀਂ
ਨਹੀਂ, ਟਾਈਮ ਤਾਂ ਟਾਈਮ ਤਾਂ ਕੋਈ ਵੀ ਦੇ ਦਿੰਦਾ, ਟਾਈਮ ਤਾਂ ਲੱਗਦੇ ਵੀ ਆ।
ਨਹੀਂ, ਕਿਤੇ ਨਾ ਕਿਤੇ ਤੁਸੀਂ ਸਰਕਾਰ ਨੂੰ ਫੇਲੀਅਰ ਤਾਂ ਸਮਝਦੇ ਹੋ ਵੀ ਆਪਣੇ ਲਈ ਜਦੋਂ ਸਿੱਖਾਂ ਦੇ ਕੋਲੇ ਇੱਕ ਗੁਰੂ ਗ੍ਰੰਥ ਸਾਹਿਬ ਆ, ਆਪਾਂ ਨੂੰ ਢਾਈ ਸਾਲਾਂ 'ਚ ਉਹਦਾ ਇਨਸਾਫ ਨਹੀਂ ਮਿਲਿਆ।
ਹੁਣ ਹੋਇਆ ਤਾਂ ਪਹਿਲਾਂ ਪਹਿਲਾਂ ਕਿੰਨਾ ਚਿਰ ਪਹਿਲਾਂ ਪਹਿਲੀ ਸਰਕਾਰ ਹੋਇਆ ਤਾਂ ਪਹਿਲੀ ਅਕਾਲੀਆਂ ਵੇਲੇ ਦਾ ਨਾ, ਉਹਨਾਂ ਨੇ ਕਿਹੜਾ ਉਹ ਚਲੋ ਠੀਕ ਹੈ, ਮੰਨਦਾ ਗੱਲ, ਸਰਕਾਰ ਵੋਟਾਂ ਲੈਣ ਵੇਲੇ ਵਾਅਦੇ ਕਰਦੀ ਹੁੰਦੀ ਹੈ ਕਿ ਪਰ ਉਹ ਟਾਈਮ ਪੈ ਕੇ ਹੋ ਜਾਣਗੇ ਪੂਰੇ, ਕਰੂਗੀ ਪੂਰੇ ਹੋ ਜਾਣਗੇ, ਟਾਈਮ ਪੈ ਕੇ ਢਾਈ ਸਾਲ ਹੋਏ ਨੇ।
ਜੀ ਨਹੀਂ, ਇਹਨਾਂ ਨੇ ਵੋਟਾਂ ਜਿਹੜੀ ਇਹਨਾਂ ਨੇ ਵੋਟਾਂ ਮੰਗੀਆਂ ਸੀ। ਜੀ ਜੀ ਠੀਕ ਹੈ। ਨਹੀਂ, ਲੋਕਾਂ ਵਿੱਚ ਕਾਫੀ ਰੋਸ ਆ ਵੀ ਅੱਗੇ ਅਸੀਂ।
ਲੋਕੀ ਤਾਂ ਹੁਣ ਵੀਰੇ ਵਿਰੋਧੀ ਪਾਰਟੀਆਂ ਸਾਰਾ ਕੁਛ ਹੀ ਕਹਿੰਦੀਆਂ ਹੁੰਦੀਆਂ ਨੇ, ਕੋਈ ਕਿਸੇ ਨੂੰ ਕੋਈ ਕੋਈ ਕਿਸੇ ਨੂੰ, ਜਿਹਦੀ ਆਪੋ ਆਪਣੀ ਸੋਚ ਹੁੰਦੀ ਹੈ।
ਜੀ ਇੱਕ ਨਸ਼ਾ ਕਹਿੰਦੇ ਤੁਸੀਂ ਬੰਦ ਹੋਇਆ?
ਨਹੀਂ, ਨਸ਼ਾ ਚਾਲੂ ਕਿਹਨੇ ਕੀਤਾ ਸੀ?
ਜੀ
ਲੈ ਕੇ ਲੈ ਕੇ ਕਿਹੜੀ
ਕੁਛ ਕੰਟਰੋਲ ਵੀ ਆ ਵੈਸੇ ਤਾਂ,
ਜੀ
ਸਰਕਾਰ ਆਈ ਸੀ?
ਕੁਛ ਕੰਟਰੋਲ ਵੀ ਆ, ਕੋਈ ਐ ਤਾਂ ਨਹੀਂ ਵੀ ਸ਼ਰੇਆਮ ਵੀ ਵਿਕੀ ਜਾਂਦਾ ਹੈਗਾ, ਕੰਟਰੋਲ ਵੀ ਹੈਗਾ ਗਾ।
ਹੂੰ ਨਹੀਂ, ਜਦੋਂ ਆਪਾਂ ਤੀਜੇ ਥਾਂ ਦੇਖਦੇ ਆ ਕੋਈ ਮੁੰਡਾ ਚਿੱਟਾ ਲਾ ਕੇ, ਕੋਈ ਕਿਸੇ ਦਾ ਕੈਪਸੂਲ ਜ਼ਿਆਦਾ ਖਾਦੇ ਹੋਏ ਨੇ।
ਐਂ ਤਾਂ ਵੀਰੇ ਗੱਲ ਤਾਂ ਪਤਾ ਕੀ ਆ, ਹੁਣ ਇੰਨਾ ਤਾਂ ਸਾਲਾ ਕਾਬੂ ਹੋ ਨਹੀਂ ਸਕਦੀ ਚੀਜ਼, ਚੱਲ ਕੁਛ ਤਾਂ ਕੰਟਰੋਲ ਹੋਇਆ ਹੀ ਆ, ਤਾਂ ਅੱਗੇ ਕਹਿ ਦੋ ਜੀ।
ਜੀ ਜੇ ਕਾਬੂ ਕਰਨਗੇ ਸਰਕਾਰ ਕਰੂਗੀ।
ਕਰਨਾ ਤਾਂ ਸਰਕਾਰ ਦਾ ਹੀ ਹੱਕ ਬਣਦਾ ਹੈਗਾ।
ਜੀ ਜੀ ਜਿਹੜਾ ਉਧਰ ਡਿਬਰੂਗੜ੍ਹ ਕਿੰਨੀ ਨੌਜਵਾਨ ਉੱਠਿਆ ਸੀ, ਚਲੋ ਤੁਹਾਡੇ ਵੀ ਦਸਤਾਰ ਬੰਨੀ ਵੀ ਆ, ਦਾੜਾ ਰੱਖਿਆ ਹੋਇਆ ਦਸਤਾਰ, ਡਿਬਰੂਗੜ੍ਹ ਕਿੰਨੀ ਨੌਜਵਾਨ ਉੱਠਿਆ ਸੀ ਭਾਈ ਅੰਮ੍ਰਿਤਪਾਲ,
ਥੋੜ੍ਹਾ ਜਿਹਾ ਆਪਣਾ ਵੀ ਸਹਿਯੋਗ ਚਾਹੀਦਾ ਨਾ ਨਾਲ, ਜੇ ਆਪਾਂ ਸਹਿਯੋਗ ਦੇਵਾਂਗੇ ਫੇਰ ਹੀ ਹੈ ਨਾ,
ਅੰਮ੍ਰਿਤਪਾਲ ਸਿੰਘ ਜੀ, ਹਾਂ
ਉਹ ਨੌਜਵਾਨ ਲੋਕਾਂ ਨੂੰ ਅੰਮ੍ਰਿਤ ਛਕਾ ਰਿਹਾ ਸੀ।
ਖਬਰ ਕੀ ਵਿਊ ਆ ਯਾਰ ਉਹਦੇ ਮਨ ਦੇ, ਖਬਰ ਕੀ ਵਿਊ ਸੀਗੇ ਉਹਦੇ ਯਾਰ।
ਜੀ
ਖਬਰ ਅੱਜ ਕੱਲ੍ਹ ਅਸੀਂ ਵੀ ਡਰਦੇ ਆ ਵੀ ਨੌਜਵਾਨ ਸਾਡੀ ਪੀੜ੍ਹੀ ਨਾ ਇੱਧਰ ਧੱਕੀ ਜਾਵੇ।
ਜੀ ਉਹ ਬੰਦਾ ਸਹੀ ਸੀ।
ਨੌਜਵਾਨ ਸਹੀ ਤਾਂ ਯਾਰ ਕੀ ਕਹਿ ਸਕਦੇ ਆ, ਸਹੀ ਤਾਂ ਸਹੀ ਤਾਂ ਮੰਨੀ ਗੱਲ ਠੀਕ ਤਾਂ ਸੀਗਾ, ਪਰ ਸਾਡੀ ਨੌਜਵਾਨ ਪੀੜ੍ਹੀ ਮਗਰ ਵਾਲੀ ਲੱਗਦੀ ਆ।
ਜੀ ਜੀ ਤੁਹਾਡਾ ਕਹਿਣ ਦਾ ਮਤਲਬ ਹੈ ਇਸ ਵਾਰ ਜਿਹੜਾ ਝੁਕਾਅ ਉਹ ਆਮ ਆਦਮੀ ਪਾਰਟੀ ਨੂੰ।
ਅਸੀਂ ਤਾਂ ਕਹਿੰਦੇ ਆਮ ਪਾਰਟੀ ਵੋਟ ਪਾਵਾਂਗੇ, ਠੋਕ ਕੇ ਪਾਵਾਂ ਯਾਰ, ਹੱਕ ਬਣਦਾ।
ਜੀ ਓਕੇ
ਹੁਣ ਇੰਨੀਆਂ ਕੁਛ ਤਾਂ ਕਰੀ ਜਾ ਰਹੇ ਆ, ਨੌਕਰੀਆਂ ਦੇ ਦਿੱਤੀਆਂ, ਬੱਚੇ ਜਿਹੜੇ ਨਹੀਂ ਮਤਲਬ ਕੋਈ ਸਿਫਾਰਸ਼ ਨਹੀਂ ਗਿਆ, ਜਿਹੜੇ ਪੜ੍ਹੇ ਲਿਖੇ ਵਧੀਆ ਬੱਚੇ ਆ ਸਿਲੈਕਟ ਹੋਏ ਆ ਉਹ, ਬਾਕੀ ਹੋਰ ਵੀ ਕਿੰਨਾ ਕੁਛ ਕਰੀ ਜਾਂਦੇ ਆ, ਅਜੇ ਦੋ ਸਾਲ ਤਾਂ ਹੋਏ ਆ।
ਜੀ ਜੀ ਨਹੀਂ, ਨੌਕਰੀਆਂ ਦੀ ਗੱਲ ਜਦੋਂ ਆਈ ਤੁਸੀਂ ਕਿਹਾ ਨੌਕਰੀਆਂ ਦਿੱਤੀਆਂ, ਜਿਹੜੇ ਸੰਗਰੂਰ ਸੰਗਰੂਰ ਹਲਕਾ ਗਾ ਸਰਦਾਰ ਮਾਨ ਸਾਹਿਬ ਦਾ, ਉਹ ਜਿਹੜੀ ਉਹਨਾਂ ਦੇ ਘਰ ਕੋਲੇ ਟੈਂਕੀ ਉੱਥੇ ਸਟੂਡੈਂਟ ਚੜੇ ਬੈਠੇ ਨੇ।
ਐਂ ਤੁਹਾਨੂੰ ਇੱਕਦਮ ਤਾਂ ਸਾਰਿਆਂ ਨੂੰ ਜੇ ਆਪਾਂ ਕਹਦੇ ਵੀ ਹੁਣ ਆਹ ਸਰਕਾਰੀ ਦਾਇਰਾ ਆ ਖੜਾ ਪੀਆਰਟੀਸੀ ਵਾਲਿਆ, ਹੁਣ ਜੇ ਇਹਨੇ ਕੋਈ ਸਾਰੇ ਮੁਲਾਜ਼ਮ ਨੂੰ ਪੱਕੇ ਹੀ ਕਰ ਦਾਂਗੇ, ਅਕਸਰ ਉਹਨੇ ਵੀ ਵੇਖਣਾ ਵੀ ਜੇਲ੍ਹ ਚੋਂ ਪੈਸੇ ਕਿੱਥੋਂ ਦੇਣਗੇ।
ਜੀ ਜੀ ਹੂੰ ਜੀ
ਕੁਛ ਚਲੋ ਹੌਲੀ ਹੌਲੀ ਜਿਹੜਾ ਕੁਛ ਹੋ ਰਿਹਾ ਤਾਂ ਵਧੀਆ ਆ ਯਾਰ ਆਪਾਂ।
ਵੀ ਤੁਸੀਂ ਕਹਿਣਾ ਵੀ ਸਰਕਾਰ ਨੂੰ ਇੱਕ ਮੌਕਾ ਹੋਰ ਦੇਣਾ ਚਾਹੀਦਾ।
ਹਾਂ ਤੇ ਪੰਜ ਸਾਲ ਦਾ ਵੇਖੋ ਅਗਲੇ ਬੰਨੀ, ਪੰਜ ਸਾਲ ਤੱਕ ਹੀ ਬਣਦਾ ਆਪਣਾ ਵੇਖਣ ਦਾ।
ਜੀ ਜੀ ਕੀ ਲੱਗਦਾ ਵੀ ਸੰਗਰੂਰ ਦੀ ਸੀਟ ਕਿੱਧਰ ਬਾਜੀ ਮਾਰੂ?
ਦੇਖੋ ਜੀ, ਤਕਰੀਬਨ ਲੋਕ ਇੱਧਰ ਹੀ ਕਹਿ ਰਹੇ ਆਮ ਪਾਰਟੀ ਨੂੰ ਹੀ ਪੰਜ ਸਾਲ।
ਜੀ ਜੀ
ਹੁਣ ਅਸੀਂ ਆਮ ਲੋਕਾਂ ਦੇ ਵਿੱਚ ਸੁਣਦੇ ਹਾਂ ਗੱਲਾਂ ਬਾਤਾਂ।
ਜੀ
ਅੱਜ ਤੇ ਵਾਲਾ ਖਾਲ ਬਣਿਆ ਹੋਇਆ ਪੱਕਾ ਖਾਲ, ਨਹਿਰੀ ਖਾਲ ਆ, ਤੇ ਪਹਿਲਾਂ ਉਹਦੇ ਲਈ ਮੈਂ ਕਹਿੰਦਾ ਪਾਣੀ ਕਿਤੇ ਦੇਖਿਆ ਜਾਂ ਛੱਲਾ ਮਾਰਦਾ ਤੁਰਿਆ ਜਾਂਦਾ ਉਹਦੇ ਲਈ, ਉਹ ਕਿਸੇ ਜ਼ਿਮੀਂਦਾਰ ਦੇ ਖੇਤ ਤਾਂ ਜਾਂਦਾ ਹੀ ਆ।
ਜੀ ਜੀ ਜੀ
ਲਾਈਟ ਬਾਰੇ ਵੇਖ ਲਓ, ਲਾਈਟ ਮੰਨ ਲਾ ਵੀ ਤੜਕੇ ਚਾਰ ਵਜੇ ਆਉਂਦੀ ਆ, ਸਾਢੇ ਅੱਠ ਤੱਕ ਚੱਲਦੀ ਆ, ਤੇ ਅੱਗੇ ਨਹੀਂ ਰਾਤ ਨੂੰ ਦੋ ਵਜੇ ਜਾਂਦੀ ਸੀ ਲਾਈਟ ਹੈ ਨਹੀਂ ਜੀ।
ਜੀ ਜੀ ਵੀ ਮਤਲਬ ਕਿ ਕੋਈ ਕੋਈ ਕੰਮ ਤਾਂ ਕੀਤਾ ਸਰਕਾਰ।
ਲਾਈਟ ਦਾ ਵੀ ਵੇਖਦੇ ਹਾਂ ਆਪਾਂ, ਕੁਛ ਤਾਂ ਯਾਰ ਵਧੀਆ ਹੋ ਹੀ ਰਹੇ ਆ।
ਹੂੰ ਜੀ
ਹੁਣ ਸਰਕਾਰੀ ਮੰਨ ਲਾ ਵੀ ਆ ਮੁਲਾਜ਼ਮ ਆ ਲਾ ਵੀ ਆ ਕਿੰਨੇ ਇਹਨਾਂ ਮੁਲਾਜ਼ਮਾਂ ਕਿੰਨੀਆਂ ਗੱਡੀਆਂ ਦਿੱਤੀਆਂ ਵੀਆਂ ਨੇ, ਤੇ ਪਹਿਲਾਂ ਅਸੀਂ ਪੁਲਿਸ ਵਾਲਿਆਂ ਕੋਲ ਦੇਖੇ ਪੁਰਾਣੀਆਂ ਖਾਸਾ ਗੱਡੀਆਂ ਲਈਆਂ, ਹੁਣ ਕਿੰਨੀਆਂ ਐਸ ਐਸ ਫੋਰਸ ਬਣਾਈ ਆ, ਚਲੋ ਉਹ ਵੀ ਵਧੀਆ ਹੀ ਆ, ਕੋਈ ਸੁਰੱਖਿਆ ਕਿਤੇ ਬੱਚੇ ਬੰਦ ਜਾਨ ਬਚਦੀ ਆ।
ਜੀ ਜੀ ਜੀ
ਹਾਂਜੀ,
ਕਿਹੜਾ ਹਲਕਾ ਵੀਰੇ ਆਪਣਾ?
ਹਲਕਾ ਜੀ ਸੰਗਰੂਰ।
ਸੰਗਰੂਰ। ਕਿਹੜੀ ਪਾਰਟੀ ਕਿੰਨੀ ਝੁਕਾਅ ਜ਼ਿਆਦਾ ਲੱਗਦਾ ਤੁਹਾਨੂੰ?
ਦੇਖੋ, ਜਿਹੜਾ ਇੱਥੇ ਪ੍ਰੋਗਰਾਮ ਹੈ, ਮਾਨ ਸਾਹਿਬ ਆ ਜਿਹੜੇ ਸਿਮਰਨਜੀਤ ਸਿੰਘ ਮਾਨ ਉਹ ਹੁਣ ਥੋੜਾ ਜਿਹਾ ਪਿੱਛੇ ਰਹਿੰਦੇ ਜਾਂਦੇ ਆ।
ਜੀ, ਜੀ, ਠੀਕ ਹੈ।
ਜਿਹੜੇ ਆ ਬਦਲਾਅ ਵਾਲੇ ਆ ਨਵੇਂ ਇਨਕਲਾਬੀ, ਇਹਨਾਂ ਦੇ ਪੱਲੇ ਕੁਛ ਨਹੀਂ।
ਹਾਂ, ਠੀਕ ਹੈ, ਅੱਛਾ।
ਇੱਥੇ ਸੁਖਪਾਲ ਸਿੰਘ ਖਹਿਰੇ ਨੇ ਜਿੱਤਣਾ। ਕਾਰਨ ਕੀ?
ਜੀ, ਅੱਛਾ,
ਮੇਰੀ ਕੋਈ ਖਹਿਰੇ ਨਾਲ ਰਿਸ਼ਤੇਦਾਰੀ ਨਹੀਂ, ਨਾ ਮੈਂ ਕੋਈ ਖਹਿਰੇ ਨੂੰ ਪਹਿਲਾਂ ਜਾਣਦਾ ਸੀ, ਪਰ ਖਹਿਰੇ ਨੇ ਹਰੇਕ ਦੁੱਖ ਸੁੱਖ 'ਚ ਉਹ ਖੜਾ ਹੈ।
ਠੀਕ ਹੈ। ਹੂੰ
ਉਹਨੇ ਇਹ ਨਹੀਂ ਵੇਖਿਆ ਵੀ ਇਹ ਗਰੀਬ ਹੈ, ਅਮੀਰ ਹੈ, ਜਾਂ ਇਹ ਅਕਾਲੀ ਦਲ ਦਾ, ਜਾਂ ਇਹ ਕਾਂਗਰਸੀ ਹੈ, ਜਾਂ ਕਾਮਰੇਡ ਹੈ, ਬਿਲਕੁਲ ਨਹੀਂ।
ਨਹੀਂ, ਖਹਿਰਾ ਸਾਹਿਬ ਤਾਂ ਜਿਵੇਂ ਪਹਿਲਾਂ ਬੰਦੀ ਸਿੰਘਾਂ ਦੀ ਵੀ ਗੱਲ ਕਰਦੇ ਆ ਰਹੇ ਨੇ, ਵੀ ਹਰੇਕ ਮੁੱਦਿਆਂ ਦੀ ਗੱਲ।
ਉਹਨੇ ਯਾਰ ਮੈਂ ਨਾ ਛੱਡਿਆ ਹੀ ਨਹੀਂ, ਉਹ ਮੁੱਦੇ ਤੇ ਲੜਦਾ, ਤੱਥਾਂ ਦੇ ਆਧਾਰ ਤੇ ਗੱਲ ਕਰਦਾ ਉਹ ਬੰਦਾ।
ਠੀਕ ਹੈ।
ਜੇ ਉਹ ਬੰਦੇ ਨਾਲ ਬਦਲਾਅ ਵਾਲੇ ਇਨਕਲਾਬੀ ਬਹਿ ਜਾਣ ਨਾ ਵੀ ਡਿਬੇਟ ਕਰੀਏ, ਤਾਂ ਇਨਕਲਾਬੀ ਉੱਥੋਂ ਐਂ ਭੱਜਣਗੇ ਜਿਵੇਂ ਮਗਰ ਡਾਂਗ ਲੈ ਕੇ ਭੱਜ ਪੈਂਦਾ ਕੋਈ।
ਹੂੰ ਹੂੰ ਨਹੀਂ, ਖਾਸ ਗੱਲ ਇਹ ਆ, ਸੰਗਰੂਰ ਤੋਂ ਹੀ ਖਹਿਰਾ ਸਾਹਿਬ ਨੂੰ ਕਿਉਂ ਲੜਾਇਆ ਗਿਆ?
ਕਾਰਨ ਕੀ? ਖਹਿਰਾ ਸਾਹਿਬ ਇੱਥੇ ਇਹ ਹੁਣ ਸੰਗਰੂਰ ਦੇ ਲੋਕਾਂ ਦੇ ਤੇ ਪੰਜਾਬ ਦੇ ਜਿਹੜੇ ਵਸਨੀਕ ਹੈ, ਉਹਨਾਂ ਵਾਸਤੇ ਇੱਕ ਪਰਖ ਦੀ ਘੜੀ ਹੈ।
ਹੂੰ ਹੂੰ
ਹੁਣ ਉਹਨਾਂ ਨੇ ਦੇਖਣਾ ਹੈ, ਜਿੰਨੇ ਸੰਗਰੂਰ ਦੇ ਡਿਸਟ੍ਰਿਕਟ ਦੇ ਵੋਟਰ ਹੈ, ਸੰਗਰੂਰ ਕੰਸਟੀਚੁਐਂਸੀ ਦੇ, ਉਹਨਾਂ ਨੇ ਦੇਖਣਾ ਹੈ ਵੀ ਕਿਹੜਾ ਬੰਦੇ ਦੇ ਵਿੱਚ ਕਲਾ।
ਹੂੰ ਅ,
ਪੰਜ ਬੰਦੇ ਆ ਖੜੇ ਸਾਹਮਣੇ, ਜਿਵੇਂ ਪੰਚਾਇਤ 'ਚ ਪੰਜ ਬੰਦੇ ਹੁੰਦੇ ਆ, ਉਹਨਾਂ ਨੇ ਦੇਖਣਾ ਵੀ ਕਿਹੜੇ ਬੰਦੇ ਨੂੰ ਚੁਣਨਾ।
ਹੂੰ ਹੂੰ
ਜੇ ਤਾਂ ਲੋਕਾਂ ਦੇ ਵਿੱਚ ਕੋਈ ਅਣਖ, ਕੋਈ ਗੈਰਤ ਕੋਈ ਹੋਈ, ਫਿਰ ਤਾਂ ਖਹਿਰਾ ਸਾਹਿਬ ਨੂੰ ਚੁਣ ਲੈਣਗੇ।
ਹੂੰ ਨਹੀਂ, ਇੱਕ ਗੱਲ ਸਿਮਰਜੀਤ ਸਿੰਘ ਮਾਨ ਵੀ ਕਹਿ ਰਹੇ ਨੇ ਵੀ ਮੈਂ ਚਾਲੀ ਸਾਲਾਂ ਤੋਂ ਇੱਕ ਸਟੈਂਡ ਤੇ ਖੜਾ, ਮੇਰੀ ਕੌਮ ਮੇਰਾ ਸਾਥ ਨਹੀਂ ਦਿੰਦੀ।
ਦੇਖੋ, ਇੱਕ ਥਾਂ ਤੇ ਖੜਨਾ ਉਹ ਤਾਂ ਉਹਦਾ ਪਰਸਨਲ ਮੈਟਰ ਹੈ ਵੀ ਉਹ ਇੱਕ ਪਾਰਟੀ 'ਚ ਖੜਾ, ਆਪਾਂ ਮੰਨਦੇ ਹਾਂ ਇਸ ਗੱਲ ਦੀ, ਉਹਨੂੰ ਦਾਦ ਦਿੰਦੇ ਹਾਂ ਵੀ ਉਹ ਬੰਦੇ ਨੇ ਅੱਜ ਤੱਕ ਕੋਈ ਪਾਰਟੀ ਨਹੀਂ ਬਦਲੀ।
ਹੂੰ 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 ਹੂੰ
ਉਸ ਗੱਲ ਨੂੰ ਇਸ ਗੱਲ ਦੀ ਦਾਦ ਜਾਂਦੀ ਹੈ ਵੀ ਉਹ ਬੰਦੇ ਨੇ ਅੱਜ ਤੱਕ ਕੋਈ ਪਾਰਟੀ ਨਹੀਂ ਬਦਲੀ।
ਹੂੰ
ਉਹ ਠੀਕ ਹੈ, ਮੈਂ ਨਾ ਵੀ ਉਹ
ਤੁਸੀਂ ਖਹਿਰਾ ਸਾਹਿਬ ਦੀ ਗੱਲ ਕੀਤੀ, ਖਹਿਰਾ ਸਾਹਿਬ ਵੀ ਪਹਿਲਾਂ ਆਮ ਆਦਮੀ ਪਾਰਟੀ 'ਚ ਨਿਕਲ ਕੇ ਹੁਣ ਕਾਂਗਰਸ 'ਚ ਆਏ ਨੇ।
ਮੈਂ ਤੁਹਾਨੂੰ ਦੱਸਦਾ, ਜਿੰਨਾ ਕਿ ਮੈਨੂੰ ਨੌਲੇਜ ਆ ਉਹਦੀਆਂ ਵੀਡੀਓ ਦੇਖ ਕੇ ਜਾਂ ਉਹਦੀਆਂ ਗੱਲਾਂ ਬਾਤਾਂ ਤੋਂ, ਖਹਿਰਾ ਸਾਹਿਬ ਨੂੰ ਲੱਗਿਆ ਵੀ ਹੋ ਸਕਦਾ ਜਿਹੜਾ ਮੈਂ ਉਹ ਉਹਦੇ ਮਨ 'ਚ ਹੈਗਾ ਪੰਜਾਬ ਪ੍ਰਤੀ ਪਿਆਰ ਬੰਦੇ ਦੇ।
ਜੀ ਜੀ
ਦੇਖੋ, ਮੇਰੀ ਕੋਈ ਨਿੱਜੀ ਨਹੀਂ ਮੇਰੇ ਉਹਦੇ ਕੋਈ ਰਿਸ਼ਤੇਦਾਰੀ, ਪਰ ਉਹਦੇ ਬੰਦੇ ਦੇ ਮਨ 'ਚ ਪੰਜਾਬ ਪ੍ਰਤੀ ਕੁਝ ਕਰਨ ਦੀ ਤਮੰਨਾ ਹੈ।
ਜੀ ਜੀ
ਉਹਨੇ ਦੇਖਿਆ ਵੀ ਹੋ ਸਕਦਾ ਵੀ ਇਹ ਨਵੀਂ ਪਾਰਟੀ ਆਈ ਹੈ, ਕੁਝ ਕਰਨ। ਉਹ ਉਹਨਾਂ ਦੇ ਵਿੱਚ ਗਿਆ, ਉਹਨੂੰ ਨਹੀਂ ਚੰਗਾ ਲੱਗਿਆ, ਉਹ ਵਾਪਸ ਜਿੱਥੇ ਸੀਗਾ ਉੱਥੇ ਹੀ ਆ ਗਿਆ।
ਜੀ ਜੀ
ਫਿਰ ਉਹਨੇ ਆਪਦੀ ਆਪਦਾ ਆਪਣਾ ਪੰਜਾਬ ਪਤਾ ਨਹੀਂ ਕਿਹੜੀ ਪਾਰਟੀ ਸੀ ਉਹ ਬਣਾਈ, ਲੋਕਾਂ ਨੇ ਉਹਦਾ ਸਾਥ ਨਹੀਂ ਦਿੱਤਾ।
ਜੀ ਹੂੰ
ਉਹਨੂੰ ਲੱਗਿਆ ਵੀ ਆਪਾਂ ਕਾਂਗਰਸੀ ਦੁਬਾਰੇ ਜਿੱਥੋਂ ਆਏ ਉੱਥੇ ਜਾਈਏ, ਹੋ ਸਕਦਾ ਪਲੇਟਫਾਰਮ ਚੰਗਾ ਹੋਵੇ ਵੀ ਮੈਂ ਉੱਥੇ ਲੋਕਾਂ ਦੀ ਲੜਾਈ, ਲੋਕਾਂ ਦੇ ਹੱਕਾਂ ਦੀ ਖਾਤਰ ਇੱਕ ਪਲੇਟਫਾਰਮ ਤੋਂ ਲੜ ਸਕਾਂ।
ਜੀ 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 ਜੀ
ਉਹ ਲੜਿਆ ਬੰਦਾ ਔਰ ਲੜ ਰਿਹਾ ਲਗਾਤਾਰ ਔਰ ਲੜੂਗਾ ਵੀ। ਮੈਂ ਇੱਕ ਗੱਲ ਯਕੀਨ ਕਹਿਣਾ ਵੀ ਜਿਸ ਦਿਨ ਉਹ ਲੋਕ ਸਭਾ 'ਚ ਚਲਾ ਗਿਆ, ਉੱਥੇ ਪਾਰਲੀਮੈਂਟ 'ਚ ਬਹਿ ਗਿਆ।
ਹੂੰ
ਪਹਿਲੇ ਦਿਨ ਹੀ ਪਾਰਲੀਮੈਂਟ ਦੇ ਵਿੱਚ ਵੇਖਿਓ ਤੁਸੀਂ ਉੱਥੇ ਕੀ ਘਟਨਾਵਾਂ ਵਾਪਰਦੀਆਂ।
ਜੀ
ਇਹ ਬੰਦੇ ਨੇ ਕਿਤਾਬ ਭਰੀ ਬੈਠਾ ਲੋਕਾਂ ਦੀਆਂ ਦੁੱਖ ਤਕਲੀਫਾਂ ਦੀ।
ਜੀ
ਜਦੋਂ ਇਹ ਬੰਦੇ ਨੇ ਲੋਕ ਮੁੱਦੇ ਚੱਕੇ ਨਾ, ਉਦੋਂ ਉੱਥੇ ਜਿਹੜੇ ਪੰਜ ਸੌ ਬਿਆਲੀ ਗੂੰਗੇ ਜਾਂਦੇ ਆ, ਉਹਨਾਂ ਨੂੰ ਪਤਾ ਲੱਗ ਜੂ ਵੀ ਇੱਕ ਕੋਈ ਸਪੀਕਰ ਆ ਰਿਹਾ, ਵਿਧਾਨ ਸਭਾ ਲੋਕ ਸਭਾ ਦਾ ਸਪੀਕਰ ਨਹੀਂ, ਵੀ ਇੱਕ ਲੋਕਾਂ ਦਾ ਸਪੀਕਰ ਆ ਰਿਹਾ ਜਿਹੜਾ ਲੋਕਾਂ ਦਾ ਲੋਕਾਂ ਦੇ ਹੱਕਾਂ ਦੀ ਖਾਤਰ ਬੋਲਦਾ ਹੈ।
ਹੂੰ ਹੂੰ ਜੀ। ਤੇ ਜਿਹੜੀ ਨਵੀਂ ਸਰਕਾਰ ਆ, ਉਹਨਾਂ ਦੇ ਪਹਿਲਾਂ ਆਪਾਂ ਬਾਨਵੇਂ ਸਮਰਥਨ ਕਰਕੇ ਬਾਨਵੇਂ ਐਮਐਲਏ ਬਣਾਏ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਵੋਟ ਪਾਉਣੀ ਚਾਹੁੰਦੇ?
ਬਾਨਵੇਂ ਬਣਾਏ ਸੀ, ਬਾਨਵੇਂ ਦੇ ਵਿੱਚੋਂ ਇਕਾਨਵੇਂ ਬੰਦੇ ਗੂੰਗੇ ਆ।
ਜੀ ਜੀ।
ਇੱਕ ਬੰਦਾ ਹੈ ਜਿਹਦਾ ਪੰਜਾਬ ਦੇ ਨਾਲ ਕੋਈ ਵਾਹ ਵਾਸਤਾ ਨਹੀਂ, ਉਹ ਹੈ ਕਮ ਕਮਰ ਵਿਜੇ ਪ੍ਰਤਾਪ, ਐਕਸ ਆਈ ਪੀ ਐਸ, ਜਿਹੜਾ ਏ ਡੀ ਜੀ ਪੀ ਪੰਜਾਬ ਦਾ ਹੁੰਦਾ ਸੀ।
ਹੂੰ ਜੀ ਜੀ ਜੀ
ਉਹ ਬੰਦੇ ਦੇ ਅੰਦਰ ਨਾਲੇ ਉਹ ਪੰਜਾਬੀ ਨਹੀਂ, ਉਹ ਗੈਰ ਪੰਜਾਬੀ ਹੈ, ਉਹ ਹੋਰ ਸਟੇਟ ਦਾ ਹੈ, ਬਿਹਾਰ ਦਾ I think, ਮੈਨੂੰ ਪਤਾ ਨਹੀਂ ਵੀ ਕਿਹੜੀ ਸਟੇਟ ਦਾ ਉਹ, ਪਰ ਉਸ ਬੰਦੇ ਨੇ ਪੰਜਾਬ ਦੇ ਮੁੱਦੇ ਚੁੱਕਿਆ।
ਜੀ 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 ਜੀ
ਬੇਅਦਬੀ ਦਾ ਉਸ ਬੰਦੇ ਦੇ ਅੱਜ ਵੀ ਦਰਦ ਬੋਲਦਾ ਹੈ। ਜਿੱਥੇ ਕੋਈ ਗੱਲ ਹੁੰਦੀ ਹੈ ਬੇਅਦਬੀ, ਮਹਾਰਾਜ ਸ਼੍ਰੀ ਬੇਅਦਬੀ ਕੀਤੀ, ਉਹ ਬੰਦੇ ਨੇ ਲੜਾਈ ਬੇਅਦਬੀ ਦੀ।
ਜੀ
ਸਰਕਾਰ ਹੁੰਦੀ ਹੈ ਉਹਦੀ ਸਰਕਾਰ, ਉਹ ਆਪਦੀ ਸਰਕਾਰ 'ਚ ਰਹਿ ਕੇ ਵੀ ਲੜ ਰਿਹਾ, ਇਕੱਲਾ ਬੋਲ ਰਿਹਾ।
ਜੀ ਜੀ। ਇੱਕ ਮੇਰੇ ਨਾਲ ਵੀਰ ਹੋਰ ਨੇ। ਅੰਕਲ ਜੀ, ਸਤਿ ਸ਼੍ਰੀ ਅਕਾਲ। ਅੰਕਲ ਜੀ, ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਤੇ ਉਹਨਾਂ ਦੀ ਸਰਕਾਰ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਤੁਸੀਂ ਕਿਹੜੀ ਪਾਰਟੀ ਵੱਲ ਤੁਹਾਡਾ ਉਹ ਝੁਕਦਾ ਗਾ?
ਅਸੀਂ ਤਾਂ ਜੀ ਪਹਿਲਾਂ ਤਾਂ ਕਾਂਗਰਸ ਪਾਰਟੀ ਦਾ ਕਰਦੇ ਹੁੰਦੇ, ਉਸ ਤੋਂ ਬਾਅਦ ਜਦੋਂ ਇਹਨਾਂ ਨੇ ਨਵੀਂ ਪਾਰਟੀ ਬਣਾਈ, ਉਸ ਤੋਂ ਬਾਅਦ ਅਸੀਂ ਇਹਨਾਂ ਦੇ ਨਾਲ ਜੁੜ ਗਏ, ਪਰ ਇਹਨਾਂ ਤੋਂ ਵੀ ਕੋਈ ਮਸਲਾ ਹੱਲ ਹੋਇਆ ਨਹੀਂ।
ਜੀ। ਜੀ ਜੀ।
ਬੇਰੁਜ਼ਗਾਰੀ ਦਾ ਮਸਲਾ ਵੱਡਾ ਹੈ ਤੇ ਇਹਦਾ ਆਪਣਾ
ਹੂੰ
ਦੇਖੋ ਅਜੇ ਤੱਕ
ਜਿਹੜਾ ਪੜ੍ਹਾਈ ਹੈ ਫ੍ਰੀ ਕਰਨੀ ਦੀ, ਉਹ ਨਹੀਂ ਕੀਤੀ,
ਜੀ
ਅਜੇ ਤੱਕ
ਆਧਾਰ ਕਾਰਡ ਚਲਾਤਾ, ਇਹਦੇ ਨਾਲ ਦੁਨੀਆ ਮਤਲਬ ਕੰਮ ਤੋਂ ਵਿਹਲੀ ਹੋ ਕੇ ਸਫਰ ਦੀ ਹੋ ਗਈ।
ਜੀ ਜੀ। ਨਹੀਂ, ਜਿਵੇਂ ਉਹ ਵੱਡੀਆਂ ਗੱਲਾਂ ਕਰ ਰਹੇ ਸੀ ਵੀ ਅਸੀਂ ਨਸ਼ਾ ਖਤਮ ਕਰ ਦਾਂਗੇ, ਬੇਅਦਬੀ ਦਾ ਦੋਸ਼ੀਆਂ ਦਾ ਜਿਹਨੂੰ ਫੜਾਂਗੇ, ਕੁਝ ਮਿਲਿਆ ਉਹ?
ਕੋਈ ਇਹਨਾਂ ਤੋਂ ਕੁਝ ਨਹੀਂ ਹੋਇਆ ਜੀ।
ਦੇਖੋ ਨਾ ਤਾਂ ਉਹ ਬੇਅਦਬੀ ਤੇ
ਕੁਛ ਨਹੀਂ ਹੋਇਆ ਜੀ ਇਹਨਾਂ ਤੋਂ। ਇਹਨਾਂ ਨੇ ਸੱਤਰ ਹਜ਼ਾਰ ਮੁੰਡੇ ਦੀ ਨੌਕਰੀ ਖਾਤਰ ਉਹ ਕਰਿਆ ਸੀਗਾ, ਉਹ ਸੱਤ ਬੰਦੇ ਹੀ ਰੱਖੇ ਗਏ।
ਜੀ ਜੀ। ਵੀ ਮਤਲਬ ਕਿ ਸਰਕਾਰ ਦੀ ਜਿਹੜੀ ਪੋਲ ਆ ਉਹ ਖੁੱਲਦੀ ਨਜ਼ਰ ਆ ਰਹੀ ਆ।
ਹਾਂਜੀ ਹਾਂ,
ਮੇਰੇ
ਤੁਸੀਂ ਤੁਹਾਡੀ ਵੋਟ ਕਿਹਦੇ ਕਿੰਨੀ ਹੈ? ਤੁਸੀਂ ਤੁਹਾਡਾ ਸੰਗਰੂਰ ਹਲਕਾ
ਇੱਕ ਸਕਿੰਟ ਕਰੀ।
ਹਾਂਜੀ, ਕਾਂਗਰਸ।
ਕਿੱਧਰ? ਠੀਕ ਹੈ ਜੀ।
ਨਸ਼ੇ ਦੇ ਮੁੱਦੇ ਤੇ ਸਰਕਾਰ ਚਾਹਵੇ, ਜ਼ਿਲ੍ਹੇ ਦਾ ਐਸਐਸਪੀ ਹੁੰਦਾ ਹੈ, ਉਹ ਕਮਾਂਡਰ ਹੈ, ਜੇ ਐਸਐਸਪੀ ਚਾਹਵੇ ਤਾਂ ਇੱਕ ਪੱਤਾ ਨਹੀਂ ਫੜਕਦਾ, ਪੱਤਾ ਨਹੀਂ ਪਰ ਨਹੀਂ ਮਾਰ ਸਕਦਾ ਜਾਨਵਰ ਜੇ ਉਹ ਚਾਹਵੇ।
ਜੀ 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 ਜੀ
ਪਰ ਇਹ ਜਿਹੜੇ ਮੌਕੇ ਦੇ ਹਾਕਮ ਹੈ, ਨਸ਼ੇ ਪ੍ਰਤੀ ਕੁਛ ਨਹੀਂ ਗੱਲ ਕਰ ਸਕਦੇ। ਇਹਨਾਂ ਦੀ ਨੱਕ ਦੇ ਥੱਲੇ ਨਸ਼ਾ ਵਿਕੀ ਜਾਂਦਾ ਔਰ ਇਹਨਾਂ ਨੂੰ ਪਤਾ ਹੈ ਇਹਨਾਂ ਦੇ ਬੰਦੇ ਵਿੱਚ ਇਨਵੋਲਵ ਆ ਸਾਰੇ।
ਜੀ ਜੀ ਜੀ।
ਵਿੱਚੇ ਅਫਸਰ, ਵਿੱਚੇ ਇਹ ਲੀਡਰ ਸਾਰੇ ਇਨਵੋਲਵ ਆ ਜਿਹੜੇ ਨਸ਼ੇ ਨੂੰ ਪ੍ਰਮੋਟ ਕਰ ਰਹੇ ਆ।
ਜੀ ਜੀ
ਹਜੇ ਵੀ ਨਸ਼ੇ ਨੂੰ ਪ੍ਰਮੋਟ ਕਰ ਰਹੇ ਆ, ਤਾਂ ਹੀ ਨਸ਼ੇ ਤੇ ਕੋਈ ਪਾਬੰਦੀ ਨਹੀਂ।
ਜੀ
ਇੱਥੇ ਲੋਕਾਂ ਦੀਆਂ ਕੰਧਾਂ ਨਾਲ ਮੇਰੇ ਕੋਲੇ ਪ੍ਰੂਫ ਹੈ ਜੀ, ਜਿਹੜੇ ਇੱਥੇ ਲੋਕ ਸ਼ਰੇਆਮ ਸਾਡੇ ਬੱਸ ਸਟੈਂਡ ਦੇ ਵਿੱਚ ਅੱਡੇ ਦੇ ਸਾਹਮਣੇ ਨਸ਼ਾ, ਗੋਲੀਆਂ, ਸਿਗਨੇਚਰ, ਟੀਕੇ ਲਾ ਲਾ ਮਰੀ ਜਾਂਦੇ।
ਜੀ ਜੀ। ਤੇ ਸਾਡੇ ਨਾਲ ਇੱਥੇ ਇੱਕ ਮਾਤਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਾਤਾ ਜੀ, ਜਿਹੜੇ ਅ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨੇ ਤੁਹਾਨੂੰ ਹਜ਼ਾਰ ਰੁਪਈਆ ਕਿਹਾ ਸੀ, ਉਹ ਆ ਗਿਆ?
ਯਾਰ ਦੇਖ ਲਾ ਨਾ, ਆਪਣੇ ਬੋਲਦਾ ਹੈਗਾ ਆਪਣੇ ਲਈ ਹਨਾ, ਉਹ ਏਜੰਟਾਂ ਦਾ ਕੰਮ ਜਾਂ ਕਰਦਾ ਹੈਗਾ, ਉਹਨੂੰ ਚੱਕ ਕੇ ਲੈ ਜਾਂਦੇ ਤੀਹ ਦਿਨ ਪੁਲਿਸ ਯਾਰ ਲੱਖਾਂ।
ਕਿਹਨੇ ਚੱਕਿਆ ਸੀ ਉਹਨਾਂ ਨੂੰ?
ਇੰਨਾ ਨਹੀਂ ਚੁਕਾਇਆ ਆਮ ਆਦਮੀ ਪਾਰਟੀ ਵਾਲਿਆਂ ਨੇ, ਭਗਵੰਤ ਮਾਨ ਨੇ ਚੁਕਾਇਆ ਉਹਨੂੰ ਬਈ।
ਇੱਕ ਜਿਹੜਾ ਉਹ ਨੌਜਵਾਨ ਡਿਬਰੂਗੜ੍ਹ ਦੀ ਜੇਲ੍ਹ 'ਚ ਬੈਠਾ, ਉਹ ਕਿਹਨੇ ਚੁਕਾਇਆ?
ਉਹ ਵੀ ਇਹਨਾਂ ਨੇ ਚੁਕਾਇਆ।
ਅੱਛਾ,
ਸਾਰਾ ਕੁਝ ਹੀ ਇਹ ਕਰਾਉਂਦੇ ਆ।
ਉਹ ਕੀ ਕਰ ਰਿਹਾ ਸੀ ਮੁੰਡਾ ਜਿਹੜਾ?
ਉਹ ਵੀ ਆਪਣੇ ਆਪਣੇ ਲਈ ਬੋਲਦਾ ਸੀ ਬਾਈ, ਆਪਣੇ ਪੰਜਾਬੀਆਂ ਲਈ ਯਾਰ, ਆਪਣੇ ਹੱਕ ਸੱਚ ਲਈ ਬੋਲਦਾ ਸੀ।
ਜੀ
ਜੇ ਹੁਣ ਮੇਰੇ ਵਰਗਾ ਤੇ ਖੜਾ ਹੋਇਆ, ਦੋ ਮਾਰਨਗੇ ਰਾਖੜੇ, ਚੱਲ ਅੰਦਰ।
ਜੀ।
ਆਹ ਕੀ ਗੱਲ ਆ ਯਾਰ?
ਵੀ ਨੌਜਵਾਨਾਂ ਨੂੰ ਨਸ਼ੇ ਛਡਾ ਰਿਹਾ ਸੀ, ਸਿੱਖੀ ਵੱਲ ਲਾ ਰਿਹਾ ਸੀ।
ਨਾ। ਹਾਂ, ਸਿੱਖੀ ਵਾਲਾ ਅੰਮ੍ਰਿਤ ਕਿੰਨਾ ਛਕਾਇਆ, ਅੰਮ੍ਰਿਤਪਾਲ ਨੇ ਕਿੰਨਾ ਅੰਮ੍ਰਿਤ ਛਕਾਇਆ ਯਾਰ।
ਹੂੰ
ਸਾਡੇ ਆਪਣੇ ਬਰਨਾਲੇ 'ਚ ਪੂਰੇ ਕਹਿੰਦੇ ਕਹਾਉਂਦੇ ਮੁੰਡੇ ਜਿਹੜੇ ਕਹਿੰਦੇ ਚਿੱਟਾ ਪੀਂਦੇ, ਸਾਡੀ ਨਸ਼ਾ ਦੇ, ਉਹ ਵੀ ਗਾਤਰਾ ਪਾਈ ਫਿਰਦੇ ਆ, ਅੱਡੇ 'ਚ ਹੀ ਫਿਰਦੇ ਹੋਣਗੇ।
ਹੂੰ ਖਡੂਰ ਸਾਹਿਬ ਤੋਂ ਵੀ ਖੜੇ ਨੇ,
ਨ- ਉਹਨਾਂ ਦੀ ਵੀ ਸਪੋਰਟ ਕਰਾਂਗੇ ਬਾਈ,
ਅਸੀਂ ਗਏ
ਹੂੰ।
ਜਾਵਾਂਗੇ ਜਾਵਾਂਗੇ।
ਸਾਰੇ ਉਹਨਾਂ ਦੀ ਸਪੋਰਟ 'ਚ ਵੀ ਜਾਵਾਂਗੇ, ਉਹਨਾਂ ਦੇ ਕਾਗਜ਼ ਭਰਨ ਦੇ ਅਜੇ ਡੇਟ ਈਅਰ ਨਹੀਂ ਕੀਤੀ ਉਹਦੇ।